ਕਰੇ ਕਰ ਰਹੀ ਬਰਾਮੇ ਵੀ ਹੈ ਕਿਵੇਂ ਆਵ ਸਕਦਾ ਹੈ ਤੇ ਯਾ ਸਰਕਾਰ ਵੱਲੋਂ ਜਿਹੜਾ ਯੋਗ ਨਸ਼ਾ ਰੋਕ ਜਿਹੜੀ ਮਹਨ ਚੱਲ ਰਹੀ ਹੈ ਉਸ ਤੇ ਸਾਡੇ ਫ੍ਰੀ ਗੁੱਪ ਪੀਸ ਨੂੰ ਬਹੁਤ ਹੀ ਵੱਡੀ ਕਾਰਜਾਭੀ ਪ੍ਰਾਪਤ ਹੋਈ ਜਦੋਂ ਸਾਡੇ ਐਸ ਐਚਓ ਨਜੀਬ ਪੱਟੀ ਜਿਹੜੇ ਸਾਬਕ ਨੇ ਇਹਨਾਂ ਦੇ ਟੀਮ ਦੇ ਜੀ ਐਸ ਆਈ ਅਰਜਿੰਦਰ ਸਿੰਘ ਜੋ ਕਿ ਇੱਕ ਸਰਚ ਪੀਸ ਜਾਣ ਬਾਹਰ ਸੀ ਤੇ ਉਹਨਾਂ ਨੂੰ ਇੱਕ ਧਾਰਾ ਮੰਡੀ ਦੇ ਦੋ ਸ਼ੱਕੀ ਲੜਕੇ ਦਿਖਾਈ ਦਿੱਤੇ ਜਿੰਨਾ ਦਾ ਨਾਮ ਸੰਸ਼ੇਰ ਸਿੰਘ ਜਿਹੜਾ ਵਾਸੀ ਫਤਿਹ ਚੱਕ ਜਿਲ੍ਹਾ ਤਰਨਤਾਰ ਤੇ ਜਿਹੜਾ ਦੂਸਰਾ ਵਾਸੀ ਗਗਨਦੀਪ ਸਿੰਘ ਵਾਸੀ ਉਤਾਲਾ ਜਿਹੜਾ ਤਰਨਤਾਰ ਦੇ ਰਹਿਣ ਵਾਲੇ ਸੀ ਜਦੋਂ ਇਹਨਾਂ ਨੂੰ ਸ਼ੱਕ ਦੇ ਆਧਾਰ ਤੇ ਚੈੱਕ ਕੀਤਾ ਗਿਆ ਤਾਂ ਇਹਨਾਂ ਦੋਨਾਂ ਦੀ ਜਦੋਂ ਸਰਚ ਕੀਤੀ ਗਈ ਸਰਚ ਮੇਰੇ ਮੈਨੂੰ ਮੌਕੇ ਤੇ ਬੁਲਾਇਆ ਗਿਆ ਜੋ ਮੇਰੇ ਵੱਲੋਂ ਇਹਨਾਂ ਦੀ ਸਰਚ ਜਾਰੀ ਕੀਤੀ ਗਈ ਤੇ ਜਦੋਂ ਮੈਂ ਸਰਚ ਕੀਤੀ ਗਈ ਇਹਨਾਂ ਵਿੱਚੋਂ ਜਿਹੜਾ ਸੰਸ਼ੇਰ ਸਿੰਘ ਸੀ ਇਸ ਤੋਂ 258 ਗ੍ਰਾਮ heroin ਅਤੇ ਗਗਨਦੀਪ ਸਿੰਘ ਤੋਂ 264 ਗ੍ਰਾਮ heroin ਬਰਾਮਦ ਹੋਈ ਟੋਟਲ ਇੰਨਾ ਤੋਂ 520 ਗ੍ਰਾਮ ਜਿਹੜੀ ਰਿਕਵਰ ਕੀਤੀ ਗਈ ਹੈ ਤੇ ਇਸ ਵਿੱਚ ਦੱਸੇ ਜੋਗੇ ਕਿ ਜਿਹੜਾ ਗਗਨਦੀਪ ਇਸ ਤੇ ਪਹਿਲਾਂ ਵੀ ਇੱਕ ਐਨਡੀ ਦਾ ਮਕਰਮਾ ਜੱਜ ਤੇ ਦੋਨੋਂ ਇਹਦਾ ਜਿਹੜਾ ਚੰਚਾਰ ਨਾਲ ਸੰਬੰਧ ਸੰਬੰਧ ਤੇ ਇਹਦਾ ਸਾਡੇ ਏਰੀਆ ਤੇ ਸਪਲਾਈ ਕਰਨ ਆਏ ਸਨ ਜਿਨ੍ਹਾਂ ਨੂੰ ਅੱਜ ਮਾਜੋ ਕੋਰਟ ਵਿੱਚ ਅਸੀਂ ਪੇਸ਼ ਕਰਾਂਗੇ ਤੇ ਇਸ ਦੇ ਪਰਮਾਟ ਤੇ ਅਸੀਂ ਇਹਨਾਂ ਦਾ ਪੁੱਛ ਕਿਸ ਕਰਾਂਗੇ ਵੀ ਇਹ ਇਹ ਜਿੰਨੀ ਹੈਵੀ ਕੁਆਂਟੀਟੀ ਜਿਹੜੀ ਅੱਧਾ 52 ਗ੍ਰਾਮ ਹੈ ਉਹਨਾਂ ਕਿੱਥੋਂ ਲੈ ਕੇ ਆਏ ਸੀ ਤੇ ਇਸ ਏਰੀਆ ਦੇ ਵਿੱਚ ਸਾਡੇ ਫਰੀਕੋ ਜਿਲ੍ਹੇ ਵਿੱਚ ਇਹਨਾਂ ਅੱਗੇ ਕਿੰਨੂ ਸਪਲਾਈ ਕਰਨੀ ਹੈ ਲੱਗਦਾ ਵੀ ਬਾਰਡਰ ਏਰੀਆ ਤੇ ਆਇਆ ਕੋਈ ਹੋਰ ਆਸ-ਪਾਸ ਬਿਲਕੁਲ ਇਹ ਜਿਹੜੇ ਦੋਨੋਂ ਹੀ ਜਿਹੜਾ ਤਨ ਤਨ ਬੋਟੇ ਏਰੀਆ ਨਾਲ ਸੰਬੰਧ ਦਾ ਤੇ ਜਿਹੜਾ ਸਾਡਾ ਗਵਾਂਡੀ ਦੀਸ ਪਾਕਿਸਤਾਨ ਤੋਂ ਉਥੇ ਜਿਹੜਾ ਸਮਗਲਿੰਗ ਦਾ ਇੱਕ ਰੂਟ ਆਉਂ ਜਾਂਦਾ ਤੇ ਉਤੋਂ ਇਹਨਾਂ ਦਾ ਜਿਹੜਾ ਅਸੀਂ ਇਸ ਦੀ ਹੁਣ ਡਗਾਈ ਨਾਲ ਪੁੱਛ ਇਸ ਤਰ੍ਹਾਂ ਕਿ ਜਿਹੜਾ ਇਹਨਾਂ ਪਿੱਛੇ ਜਿਹੜੀ ਜਿਹੜਾ ਮੇਨ ਆਪਾਂ ਜਿਹਨੂੰ ਵੀ ਕਿਛ ਹੋਵਾਂਗੇ ਕਹਾਂਗੇ ਉਹਨੂੰ ਹੀ ਨਾਮਿਨੇਟ ਕਰਾਂਗੇ ਇਹਨਾਂ ਦੇ ਪੁੱਛਤੀ ਵਿੱਚ ਤੇ ਇਸ ਤੇ ਜਿਹੜੀ ਜਲਦੀ ਉਹਨੂੰ ਵੀ ਗਿਰਤਾ ਕੀਤਾ ਜਾਏਗਾ ਜਿਹੜਾ ਜਿੱਥੋਂ ਉਹ ਮੇਨ ਇਹ ਸਪਾਈ ਲੈ ਕੇ ਆਇਆ ਇਸ ਤਰ੍ਹਾਂ ਕੋਈ ਜਿਹੜਾ ਕੋਈ ਕਿੰਨਾ ਇਹਨਾਂ ਨੇ ਜਿਹੜੀ ਸਪਾਈ ਕਰਨ ਨੂੰ ਪਤਾ ਲੱਗਾ ਬਿਲਕੁਲ ਇਹ ਅਸੀਂ ਸਾਡਾ ਉਹਨਾਂ ਨੂੰ ਰਿਮਾਰਡ ਦਿਆਂਗੇ ਕੋਸ਼ਿਸ਼ ਕਰਾਂਗੇ ਕਿ ਇਸ ਤੋਂ ਪੱਲਾ ਵੀ ਕਿੰਨੀ ਕੁ ਬਰੀ ਤੇ ਆ ਚੁੱਕੇ ਜਾਂ ਕਿੰਨੀ ਕੰਸਪਲਾਈ ਕਰਦੇ ਸਨ ਜਾਂ 3 ਕਰੋੜ ਨਾਲ ਜਾਂ ਸੰਬੰਧਤ ਹੋਰ ਕਿਤੇ ਅੱਗੇ ਜਾ ਰਹੇ ਸੀ ਜਾਂ ਇਹਨਾਂ ਨੇ ਉੱਥੇ ਕੀ ਕਿਸ ਦੀ ਡੀਟ ਕਰ ਰਹੇ ਸੀ ਵੀ ਜਿਹਨੂੰ ਇਹਨੇ ਇਹ ਸੁਪਲਾਈ ਦਿੱਤੀ ਸੀ ਇਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਰਹੇਗਾ ਤੇ ਉਸ ਦੇ ਵਿੱਚ ਜਿਹੜਾ ਵੀ ਅੱਗੇ ਇਸ ਨਾਲ ਸੰਬੰਧਿਤ ਕੋਈ ਥਾਰਾ ਜੁੜਿਆ ਹੋਣ ਉਹਨਾਂ ਨੂੰ ਅਸੀਂ ਇਸ ਮੁਕੰਮਲ ਵਿੱਚ ਨਾਮਿਨੇਟ ਕਰਕੇ ਉਹਨਾਂ ਦੀ ਗਿਫਤਰੀ ਕੀਤੀ ਜਾਣਾ ਚਾਹੀਦਾ ਹੈ ਕਿੰਨੇ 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 ਕਿ ਪਰ ਇਹ ਜਿਹੜਾ ਆਪ ਕੋ ਇਹ ਆਪਣੇ ਸਾਹਮਣੇ ਵਾਲੀ ਇਹ ਅਗੇ ਅਗੋਂ ਖਰੀਦਦੇ ਨੇ ਵੇਚਦੇ ਨੇ ਉਹ ਇੱਕ ਅਲੱਗ ਰੇਟ ਹੁੰਦੇ ਨੇ ਇਹਨਾਂ ਦੇ ਤੇ ਜਿਹਦੇ ਵਿੱਚ ਇਹਨਾਂ ਨੂੰ ਇਸ ਦੇ ਵਿੱਚ ਕਾਫੀ ਮੁਨਾਫਾ ਹੁੰਦਾ ਹੈ ਕਿਉਂਕਿ ਜਿਹੜੀ 50 ਗ੍ਰਾਮ 22 ਗ੍ਰਾਮ ਹੈਰੋਂ ਇੱਕ ਹਾਲੀ ਕਮਰਸ਼ੀਅਲ ਕੁਆਂਟੀਟੀ ਚੋਂ ਦੀ ਵੱਡੀ ਰਿਕਵਰੀ ਹੀ ਕਹਾਂਗੇ ਇਹਨਾਂ ਨੂੰ ਅਸੀਂ ਸੈਡਲ ਨਹੀਂ ਕਹਿੰਦੇ ਇਹ ਵੱਡੇ ਇੱਕ ਸਮਰਗਲ ਅਸੀਂ ਇਹਨਾਂ ਨੂੰ ਮੰਨਦੇ ਹਾਂ ਜਦੋਂ ਇਸ ਲੈਵਲ ਦੀ ਰਿਕਵਰੀ ਕੀਤੀ ਜਾਂਦੀ ਹੈ